ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣਾ ਅੱਜ ਦਾ ਟੌਪਿਕ ਹੈਗਾ ਰਵੱਈਆ, ਬਿਹੇਵੀਅਰ। ਤੁਹਾਡਾ ਰਵੱਈਆ ਕਿਸੇ ਦੇ ਪ੍ਰਤੀ ਤੇ ਆਪਣੇ ਪ੍ਰਤੀ ਕਿਵੇਂ ਦਾ ਹੋਣਾ ਚਾਹੀਦਾ। ਕਹਿਣ ਲਈ ਤਾਂ ਰਵੱਈਆ ਇੱਕ ਸ਼ਬਦ ਆ, ਪਰ ਇਸ ਦਾ ਇਸਤੇਮਾਲ ਤੁਸੀਂ ਕਿਸ ਤਰ੍ਹਾਂ ਕਰਦੇ ਹੋ, ਇਹ ਤੁਹਾਡੇ ਉੱਪਰ ਡਿਪੈਂਡ ਕਰਦਾ। ਜੇਕਰ ਤੁਹਾਡਾ ਰਵੱਈਆ ਬਹੁਤ ਵਧੀਆ ਹੁੰਦਾ ਤਾਂ ਇਸ ਤੋਂ ਤੁਸੀਂ ਬਹੁਤ ਵਧੀਆ ਰਿਜ਼ਲਟ ਪ੍ਰਾਪਤ ਕਰ ਸਕਦੇ ਹੋ। ਰਵੱਈਆ, ਰਵੱਈਏ ਦੇ ਨਾਲ ਬਹੁਤ ਫਰਕ ਪੈਂਦਾ। ਤੁਹਾਡਾ ਕਿਸੇ ਨਾਲ ਰਵੱਈਆ ਕਿਵੇਂ ਦਾ, ਤੁਹਾਡਾ ਬੋਲਣ ਦਾ ਰਵੱਈਆ, ਤੁਹਾਡੇ ਕੰਮ ਦਾ ਰਵੱਈਆ। ਇੱਕ ਚੰਗੇ ਰਵੱਈਏ ਵਾਲਾ ਇਨਸਾਨ ਜਾਂ ਇੱਕ ਬਹੁਤ ਵਧੀਆ ਬਿਹੇਵੀਅਰ ਜੋ ਕਰਦਾ, ਉਹ ਆਪਣੀ ਜ਼ਿੰਦਗੀ ਦੇ ਵਿੱਚ ਜੋ ਕੁਝ ਪ੍ਰਾਪਤ ਕਰਨਾ ਚਾਹੁੰਦਾ, ਬਲਕਿ ਉਸ ਤੋਂ ਬਹੁਤ ਅੱਗੇ ਨਿਕਲ ਜਾਂਦਾ। ਤੁਸੀਂ ਆਪਣੇ ਆਸ-ਪਾਸ ਦੇ ਲੋਕਾਂ ਨੂੰ ਦੇਖ ਕੇ ਉਹਨਾਂ ਤੋਂ ਸਿੱਖ ਸਕਦੇ ਹੋ। ਜੇਕਰ ਤੁਹਾਡੀ ਸੁਸਾਇਟੀ ਦੇ ਵਿੱਚ ਇਹੋ ਜਿਹਾ ਬੰਦਾ ਕਿ ਉਸਦਾ ਬਿਹੇਵੀਅਰ ਬਹੁਤ ਵਧੀਆ ਅਤੇ ਉਹ ਆਪਣੀ ਰਵੱਈਏ ਦੇ ਪ੍ਰਭਾਵ ਤੋਂ ਹਰੇਕ ਹਾਲਾਤ ਵਿੱਚ ਜਿੱਤ ਸਕਦਾ। ਹਰੇਕ ਚੀਜ਼, ਹਰੇਕ ਕੰਮ ਤੁਹਾਨੂੰ ਆਪਣੇ ਦਿਲ ਤੋਂ ਕਰਨਾ ਚਾਹੀਦਾ ਹੈ। ਜਿਵੇਂ ਕਿ ਦਿਲ ਖੋਲ੍ਹ ਕੇ ਹੱਸੋ, ਦਿਲ ਤੋਂ ਬੋਲੋ, ਦਿਲ ਤੋਂ ਹੀ ਕਿਸੇ ਨੂੰ ਮਿਲੋ, ਦਿਲ ਖੋਲ੍ਹ ਕੇ ਵਧੀਆ ਵਧੀਆ ਖਾਣਾ ਖਾਓ। ਕਹਿੰਦੇ ਨੇ ਜੇਕਰ ਤੁਸੀਂ ਕੋਈ ਐਕਸਰਸਾਈਜ਼ ਕਰਦੇ ਹੋ, ਜੇ ਉਹਨੂੰ ਤੁਸੀਂ ਆਪਣੇ ਪੂਰੇ ਮਨ ਨਾਲ ਕਰੋਗੇ, ਦਿਲ ਤੋਂ ਕਰੋਗੇ, ਫਿਰ ਹੀ ਉਹਦਾ ਤੁਹਾਡੇ 'ਤੇ ਅਸਰ ਹੋਣਾ, ਤੁਹਾਡੇ 'ਤੇ ਪੋਜ਼ੀਟਿਵ ਤੁਹਾਡੇ ਵਿੱਚ ਐਨਰਜੀ ਆਉਣੀ ਆ। ਇਸ ਤੋਂ ਇਲਾਵਾ ਜੇ ਕਿਸੇ ਨੂੰ ਮਿਲਦੇ ਹੋ ਤਾਂ ਉਸਨੂੰ ਦਿਲ ਤੋਂ ਮਿਲੋ, ਦਿਲ ਤੋਂ ਹੀ ਉਸ ਨਾਲ ਗੱਲਾਂ ਕਰੋ। ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਤੁਹਾਡਾ ਰਵੱਈਆ ਜਿਹੜਾ ਉਹ ਬਹੁਤ ਵਧੀਆ ਬਣਦਾ ਜਾਂਦਾ, ਤੁਹਾਡਾ ਬਿਹੇਵੀਅਰ ਬਹੁਤ ਵਧੀਆ ਹੁੰਦਾ ਕਿਸੇ ਦੂਜੇ ਨਾਲ ਵੀ ਅਤੇ ਆਪਣੇ ਆਪ ਨਾਲ ਵੀ। ਅਤੇ ਤੁਹਾਡੇ ਰਵੱਈਏ ਦੇ ਵਿੱਚ ਆਪਣੇ ਆਪ ਪ੍ਰਤੀ ਵੀ ਇੱਕ ਸੈਲਫ ਕੋਨਫੀਡੈਂਸ, ਸੈਲਫ ਰਿਸਪੈਕਟ ਜ਼ਰੂਰ ਹੋਣੀ ਚਾਹੀਦੀ ਆ ਅਤੇ ਤੁਸੀਂ ਦੂਜਿਆਂ ਲਈ ਪ੍ਰੇਰਨਾਦਾਇਕ ਹੋਣੇ ਚਾਹੀਦੇ ਹੋ। ਤੁਹਾਨੂੰ ਦੂਜਿਆਂ ਨੂੰ ਅਨਕਰੇਜ ਕਰਨਾ ਚਾਹੀਦਾ। ਅਨਕਰੇਜ ਤੁਸੀਂ ਇਸ ਤਾਂ ਹੀ ਕਰ ਸਕਦੇ ਹੋ ਜੇਕਰ ਤੁਹਾਡੇ ਆਪਣੇ ਵਿੱਚ ਪ੍ਰੇਰਨਾ, ਇਸ ਲਈ ਤੁਸੀਂ ਦੂਜੇ ਨੂੰ ਮੋਟੀਵੇਟ ਕਰ ਸਕਦੇ ਹੋ। ਤੁਹਾਡੇ ਵਿੱਚ ਵਿਸ਼ਵਾਸ ਆ, ਜੋ ਕੁਝ ਜੋ ਗੱਲਾਂ ਤੁਸੀਂ ਦੂਜੇ ਨੂੰ ਦੱਸ ਰਹੇ ਹੋ, ਤੁਹਾਨੂੰ ਉਸ ਉੱਪਰ ਪੂਰੀ ਤਰ੍ਹਾਂ ਵਿਸ਼ਵਾਸ ਆ ਕਿ ਤੁਸੀਂ ਐਵੇਂ ਕਰ ਸਕਦੇ ਹੋ। ਜੋ ਤੁਸੀਂ ਬੋਲ ਰਹੇ ਹੋ, ਉਹ ਤੁਸੀਂ ਮਨ ਤੋਂ ਕਰਦੇ ਹੋ। ਤੁਹਾਡੇ ਆਪਣੇ ਬਿਹੇਵੀਅਰ ਦੇ ਵਿੱਚ ਵੀ, ਆਪਣੇ ਰਵੱਈਏ ਦੇ ਵਿੱਚ ਵੀ ਹੈਗੀਆਂ ਨੇ। ਜਦੋਂ ਤੁਸੀਂ ਆਪਣੇ ਰਵੱਈਏ ਨੂੰ ਕਿਸੇ ਦੂਜੇ ਦੇ ਸਾਹਮਣੇ ਦਿਲ ਤੋਂ ਰੀਪਰਜੈਂਟ ਕਰਦੇ ਹੋ, ਚਾਹੇ ਉਹ ਗੱਲਾਂ ਨੇ, ਚਾਹੇ ਕੋਈ ਕੰਮ ਆ, ਤਾਂ ਉਸ ਦਾ ਅਸਰ ਦੂਜਿਆਂ 'ਤੇ ਜ਼ਰੂਰ ਹੁੰਦਾ ਅਤੇ ਬਹੁਤ ਵਧੀਆ ਹੁੰਦਾ। ਇਸ ਤੋਂ ਇਲਾਵਾ ਤੁਹਾਡੇ ਰਵੱਈਏ ਦੇ ਵਿੱਚ ਇਹ ਹੋਣਾ ਚਾਹੀਦਾ ਕਿ ਤੁਸੀਂ ਸਾਹਮਣੇ ਵਾਲੇ ਇਨਸਾਨ ਨੂੰ ਇਹ ਅਹਿਸਾਸ ਕਰਾਓ ਕਿ ਉਹ ਇੰਪੋਰਟੈਂਟ ਆ, ਕਿ ਉਹ ਮਹੱਤਵਪੂਰਨ ਆ। ਉਸ ਇਨਸਾਨ ਦੀ, ਜਿਸ ਵਿਅਕਤੀ ਨੂੰ ਤੁਸੀਂ ਮਿਲਦੇ ਹੋ, ਚਾਹੇ ਉਹ ਤੁਹਾਡੇ ਘਰ ਵਿੱਚ ਆ, ਤੁਹਾਡੇ ਬੱਚੇ ਨੇ, ਤੁਹਾਡੀ ਫੈਮਿਲੀ ਆ, ਭਾਵੇਂ ਤੁਹਾਡਾ ਕੋਈ ਗੁਆਂਢੀ ਆ, ਭਾਵੇਂ ਤੁਹਾਡੇ ਨਾਲ ਕੋਈ ਜੋਬ ਕਰਦਾ ਹੈ ਨਾ, ਉਸ ਨੂੰ ਇਹ ਕਹੋ ਕਿ ਤੁਸੀਂ ਇਹ ਕੰਮ ਬਹੁਤ ਵਧੀਆ ਕਰ ਰਹੇ ਹੋ, ਤੁਸੀਂ ਇੰਪੋਰਟੈਂਟ ਹੋ, ਤੁਹਾਡਾ ਕੰਮ ਇੰਪੋਰਟੈਂਟ ਆ। ਉਸਦੀ ਪ੍ਰਸ਼ੰਸਾ ਕਰੋ। ਜਦੋਂ ਤੁਸੀਂ ਇਸ ਤਰ੍ਹਾਂ ਕਰੋਗੇ, ਇਸ ਤਰ੍ਹਾਂ ਕਰਨ ਨਾਲ, ਇਸ ਤਰ੍ਹਾਂ ਦੇ ਬਿਹੇਵੀਅਰ ਨਾਲ ਤੁਹਾਡੀ ਜ਼ਿੰਦਗੀ ਹੈ ਜਿਹੜੀ ਸੁਖਾਲੀ ਬਣ ਜੂਗੀ, ਤੁਹਾਡੇ ਘਰ ਵਿੱਚ ਵੀ ਅਤੇ ਬਾਹਰ ਵੀ। ਜਦੋਂ ਤੁਸੀਂ ਕਿਸੇ ਦੂਜੇ ਪਰਸਨ ਨੂੰ ਵੈਲਿਊ ਕਰੋਗੇ, ਸਾਹਮਣੇ ਵਾਲਾ ਵੀ ਤੁਹਾਡੀ ਪ੍ਰਸ਼ੰਸਾ ਕਰੇਗਾ, ਤੁਹਾਨੂੰ ਇੰਪੋਰਟੈਂਸ ਦੇਵੇਗਾ, ਕਿਉਂਕਿ ਮਹੱਤਵਪੂਰਨ ਬਣਨ ਦੀ ਜਿਹੜੀ ਇੱਛਾ ਜਾਂ ਭੁੱਖ ਆ, ਇਹ ਸਾਰੇ ਇਨਸਾਨਾਂ ਦੇ ਵਿੱਚ ਹੀ ਹੁੰਦੀ ਆ। ਇਹ ਤੁਹਾਨੂੰ ਬਹੁਤ ਅੱਗੇ ਤੱਕ ਲਿਜਾ ਸਕਦੀ ਆ ਜੇਕਰ ਤੁਸੀਂ ਕਿਸੇ ਦੀ ਪ੍ਰਸ਼ੰਸਾ ਕਰਦੇ ਹੋ। ਤੁਹਾਡੇ ਬਿਹੇਵੀਅਰ ਦੇ ਵਿੱਚ ਇਹ ਹੈਗਾ। ਤੁਹਾਡਾ ਰਵੱਈਆ ਸਫਲਤਾ ਦਾ ਇੱਕ ਬਹੁਤ ਵਧੀਆ ਔਜ਼ਾਰ ਆ। ਜੇਕਰ ਤੁਸੀਂ ਵਧੀਆ ਰਵੱਈਆ ਰੱਖਦੇ ਹੋ, ਇਸ 'ਤੇ ਕੁਝ ਖਰਚ ਵੀ ਨਹੀਂ ਹੁੰਦਾ ਅਤੇ ਇਹਦੇ ਜਿਹੜੇ ਰਿਜ਼ਲਟ ਨੇ ਉਹ ਤੁਹਾਨੂੰ ਬਹੁਤ ਵਧੀਆ ਮਿਲਦੇ ਨੇਗੇ। ਪਰ ਇੰਨਾ ਵਧੀਆ ਰਵੱਈਆ ਬਹੁਤ ਹੀ ਘੱਟ ਲੋਕਾਂ ਕੋਲ ਹੁੰਦਾ। ਸਾਨੂੰ ਸਾਰਿਆਂ ਨੂੰ ਮੋਟੀਵੇਟ ਹੋ ਕੇ ਆਪਣੇ ਆਪ ਨੂੰ ਚੇਂਜ ਕਰਨਾ ਚਾਹੀਦਾ, ਆਪਣੇ ਆਪ ਨੂੰ ਬਦਲ ਕੇ ਇਹੋ ਜਿਹੇ ਰਵੱਈਏ ਨੂੰ ਅਪਣਾਉਣਾ ਚਾਹੀਦਾ। ਆਪਣੇ ਰਵੱਈਏ ਨੂੰ, ਆਪਣੇ ਬਿਹੇਵੀਅਰ ਨੂੰ ਸੱਚਮੁੱਚ ਬਦਲ ਕੇ ਦੇਖਿਓ, ਇਸ ਤਰ੍ਹਾਂ ਕਰਿਓ, ਤੁਸੀਂ ਸੱਚਮੁੱਚ ਹੀ ਸਫਲਤਾ ਪ੍ਰਾਪਤ ਕਰੋਗੇ। ਹੁਣ ਆਪਾਂ ਇੱਕ ਉਦਾਹਰਣ ਲੈਂਦੇ ਹਾਂ, ਪੈਸੇ ਪ੍ਰਤੀ ਰਵੱਈਆ ਜਿਹੜਾ ਉਹ ਕਿਵੇਂ ਦਾ ਹੋਣਾ ਚਾਹੀਦਾ। ਇੱਥੇ ਆਪਾਂ ਦੇਖਦੇ ਹਾਂ ਕਿ ਹਰੇਕ ਵਿਅਕਤੀ ਆਪਣੀ ਜ਼ਿੰਦਗੀ ਦੇ ਵਿੱਚ ਪੈਸਾ ਕਮਾਉਣਾ ਚਾਹੁੰਦਾ। ਹਾਂਜੀ, ਪੈਸਾ ਕਮਾਉਣਾ ਵੀ ਚਾਹੀਦਾ, ਕਿਉਂਕਿ ਇਹ ਕੋਈ ਬੁਰੀ ਗੱਲ ਨਹੀਂ ਹੈਗੀ। ਜੇਕਰ ਤੁਸੀਂ ਪੈਸਾ ਕਮਾਓਗੇ ਤਾਂ ਤੁਸੀਂ ਆਪਣੇ ਜੀਵਨ ਨੂੰ ਪੂਰੀ ਤਰ੍ਹਾਂ ਜੀ ਸਕਦੇ ਹੋ। ਪਰ ਬਹੁਤ ਸਾਰੇ ਲੋਕਾਂ ਵਿੱਚ ਜਾਂ ਇਨਸਾਨਾਂ ਵਿੱਚ, ਵਿਅਕਤੀਆਂ ਵਿੱਚ ਪੈਸੇ ਪ੍ਰਤੀ ਜਿਹੜਾ ਰਵੱਈਆ ਉਹ ਐਵੇਂ ਦਾ ਹੁੰਦਾ ਕਿ ਉਹ ਚਾਹੁੰਦੇ ਨੇ ਕਿ ਪਹਿਲਾਂ ਪੈਸਾ ਆਵੇ, ਫਿਰ ਉਹ ਵਧੀਆ ਕੰਮ ਕਰੇਗਾ। ਪੈਸੇ ਪ੍ਰਤੀ, ਪੈਸੇ ਕਮਾਉਣ ਪ੍ਰਤੀ ਤੁਹਾਡਾ ਰਵੱਈਆ ਇਹੋ ਜਿਹਾ ਨਹੀਂ ਹੋਣਾ ਚਾਹੀਦਾ। ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਪੈਸਾ ਕਮਾਉਣਾ ਚਾਹੁੰਦੇ ਹੋ ਤਾਂ ਤੁਹਾਡੇ ਵਿੱਚ ਪਹਿਲਾਂ ਸੇਵਾ ਭਾਵਨਾ ਹੋਣੀ ਚਾਹੀਦੀ ਆ ਕਿਸੇ ਵੀ ਕੰਮ ਨੂੰ ਕਰਨ ਲਈ। ਹੁਣ ਆਪਾਂ ਇੱਕ ਹੋਰ ਉਦਾਹਰਨ ਦੇਖਦੇ ਹਾਂ ਕਿ ਜਿਵੇਂ ਕੋਈ ਇਨਸਾਨ ਕੋਈ ਆਫਿਸ ਦੇ ਵਿੱਚ ਜੋਬ ਕਰਦਾ, ਉਹ ਕੀ ਕਰਦਾ ਕਿ ਜੇਕਰ ਮੈਨੂੰ ਆਫਿਸ ਵਾਲੇ ਵਧੀਆ ਪੇ ਦੇਣਗੇ, ਤਨਖਾਹ ਦੇਣਗੇ, ਮੈਂ ਫੇਰ ਹੀ ਵਧੀਆ ਕੰਮ ਕਰੂੰਗਾ। ਪਰ ਇੱਥੇ ਇਹ ਚੀਜ਼ ਸਹੀ ਨਹੀਂ ਹੈਗੀ। ਤੁਸੀਂ ਪਹਿਲਾਂ ਆਪਣੀ ਕਾਬਲੀਅਤ ਨੂੰ ਕਿਸੇ ਦੇ ਅੱਗੇ ਪੇਸ਼ ਕਰੋ, ਕਿਸੇ ਦੇ ਅੱਗੇ ਰੀਪ੍ਰਜੈਂਟ ਕਰੋ, ਤੁਸੀਂ ਸੇਵਾ ਭਾਵਨਾ ਨਾਲ ਕੰਮ ਕਰੋ, ਬਹੁਤ ਹੀ ਵਧੀਆ ਕੰਮ ਕਰੋ, ਫਿਰ ਤੁਹਾਨੂੰ ਪੈਸਾ ਵੀ ਬਹੁਤ ਵਧੀਆ ਮਿਲੂਗਾ, ਕਿਉਂਕਿ ਪੈਸੇ ਦਾ ਬੀਜ ਹੈ ਸੇਵਾ।
ਸਭ ਤੋਂ ਪਹਿਲਾਂ ਤੁਸੀਂ ਸੇਵਾ ਕਰੋ, ਪੈਸਾ ਤੁਹਾਡੇ ਕੋਲ ਆਪਣੇ ਆਪ ਆ ਜਾਵੇਗਾ। ਇਸ ਤੋਂ ਬਿਨਾਂ ਜੇਕਰ ਤੁਸੀਂ ਕਿਸੇ ਟੀਮ ਵਿੱਚ ਵਰਕ ਕਰਦੇ ਹੋ, ਕੰਮ ਕਰਦੇ ਹੋ, ਟੀਮ ਵਰਕ ਕਰਦੇ ਹੋ, ਤਾਂ ਹਰੇਕ ਇਨਸਾਨ ਇੱਕ ਦੂਜੇ ਨੂੰ ਇਹ ਕਹੇ ਕਿ ਤੁਹਾਡੇ ਤੋਂ ਬਿਨਾਂ ਇਹ ਕੰਮ ਇੰਪੋਸੀਬਲ ਆ, ਇਹ ਕੰਮ ਹੋ ਨਹੀਂ ਸਕਦਾ, ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ, ਹਰੇਕ ਦੀ ਪ੍ਰਸ਼ੰਸਾ ਕਰੇ। ਇਸ ਨਾਲ ਤੁਹਾਨੂੰ ਕੀ ਲਾਭ ਹੋਊਗਾ? ਤੁਸੀਂ ਸਾਰੇ ਆਪੋ ਆਪਣੇ ਕੰਮ ਨੂੰ ਬਹੁਤ ਵਧੀਆ ਵੇ ਨਾਲ ਕਰੋਗੇ ਅਤੇ ਉਨਾ ਹੀ ਜ਼ਿਆਦਾ ਉਹ ਕੰਮ ਆ ਜਿਹੜਾ ਅੱਗੇ ਵਧੂਗਾ ਅਤੇ ਉਸ ਤੋਂ ਤੁਹਾਨੂੰ ਮੁਨਾਫਾ ਜਿਹੜਾ ਬੈਨੀਫਿਟ ਆ ਬਹੁਤ ਜ਼ਿਆਦਾ ਮਿਲੂਗਾ। ਚੰਗੀਆਂ ਖਬਰਾਂ ਫੈਲਾਓ, ਚੰਗੀਆਂ ਖਬਰਾਂ ਦੂਜੇ ਨੂੰ ਸੁਣਾਓ, ਕਿਉਂਕਿ ਕਿਸੇ ਵੀ ਬੰਦੇ ਨੂੰ ਆਪਾਂ ਬੁਰੀ ਖਬਰ ਸੁਣਾ ਕੇ ਉਸ ਤੋਂ ਕੁਝ ਚੰਗੀ ਚੀਜ਼ ਹਾਸਲ ਕਰਨ ਦੀ ਉਮੀਦ ਨਹੀਂ ਕਰ ਸਕਦੇ। ਜਿਹੋ ਜਿਹਾ ਰਵੱਈਆ ਤੁਸੀਂ ਆਪਣੇ ਪ੍ਰਤੀ ਕਿਸੇ ਦੂਜੇ ਇਨਸਾਨ ਤੋਂ ਚਾਹੁੰਦੇ ਹੋ, ਪਹਿਲਾਂ ਤੁਸੀਂ ਉਸ ਨਾਲ ਉਹੋ ਜਿਹਾ ਬਿਹੇਵੀਅਰ ਆਪ ਕਰੋ, ਵਿਵਹਾਰ ਉਸੇ ਤਰ੍ਹਾਂ ਦਾ ਹੀ ਕਰੋ ਦੂਜੇ ਨਾਲ। ਹੌਲੀ ਹੌਲੀ ਤੁਹਾਨੂੰ ਜਿਹੜਾ ਰਿਟਰਨ ਗਿਫਟ ਆ ਉਸ ਤਰ੍ਹਾਂ ਦਾ ਹੀ ਮਿਲੇਗਾ ਤੁਹਾਡੀ ਜ਼ਿੰਦਗੀ ਦੇ ਵਿੱਚ। ਤੁਹਾਡੇ ਨਾਲ ਵੀ ਹਰ ਕੋਈ ਬਹੁਤ ਵਧੀਆ ਵਿਵਹਾਰ ਕਰੇਗਾ।